ਭਾਈ, ਪੰਜ ਹਜ਼ਾਰ ਰੁਪਏ ਦਾ ਸਵਾਲ ਆ ਤੇਰੇ ਲਈ ਅੱਜ।
ਠੀਕ ਹੈ ਭਾਈ।
ਗਿਆਰਾਂ ਕੇਲੇ ਆ, ਇੱਕ ਹਾਥੀ ਆ।
ਅੱਛਾ।
ਉਹਨੇ ਦਸ ਖਾ ਲਏ, ਇੱਕ ਨਹੀਂ ਖਾਧਾ।
ਹਾਥੀ ਰੱਜ ਗਿਆ ਹੋਣਾ।
ਨਹੀਂ, ਇੱਕ ਕੇਲਾ ਪਲਾਸਟਿਕ ਦਾ ਸੀ।
ਯਾਰ, ਇਹ ਕਿਹੜੀ ਗੱਲ ਆ ਭਾਲਾ ਯਾਰ।
ਸਵਾਲ ਆ ਭਾਈ। ਅੱਛਾ, ਇੱਕ ਹੋਰ ਸਵਾਲ ਆ ਭਾਈ ਪੰਜ ਹਜ਼ਾਰ ਦਾ।
ਅੱਛਾ।
ਇੱਕ ਹਾਥੀ ਆ, ਉਹਦੇ ਮੂਹਰੇ ਗਿਆਰਾਂ ਕੇਲੇ ਪਏ ਆ।
ਠੀਕ ਹੈ।
ਕੇਲੇ ਵੀ ਓਰੀਜਨਲ ਆ।
ਅੱਛਾ।
ਹਾਥੀ ਨੇ ਫੇਰ ਨਹੀਂ ਖਾਧੇ, ਦੱਸ ਕਿਉਂ?
ਹਾਥੀ ਰੱਜ ਗਿਆ ਹੋਣਾ ਯਾਰ।
ਨਹੀਂ, ਹਾਥੀ ਪਲਾਸਟਿਕ ਦਾ ਸੀ।
ਓ ਯਾਰ, ਇਹ ਕਿਹੜਾ ਸਵਾਲ ਹੋ ਗਿਆ ਯਾਰ? ਤੂੰ ਪੰਜ ਹਜ਼ਾਰ ਰੁਪਇਆ ਦੇਣਾ ਦੇ, ਨਹੀਂ ਦੇਣਾ ਨਾ ਦੇ ਯਾਰ। ਇਹ ਕਿੱਦਾਂ, ਮੈਂ ਚੱਲ ਜਾਣਾ ਨਹੀਂ ਤਾਂ।
ਇਹ ਸਵਾਲ ਹੈ ਯਾਰ, ਦਾ ਹੋਰ ਸਵਾਲ ਆ।
ਅੱਛਾ, ਓਕੇ।
ਕੇਲੇ ਵੀ ਓਰੀਜਨਲ ਸੀ।
ਠੀਕ ਹੈ।
ਹਾਥੀ ਵੀ ਓਰੀਜਨਲ ਸੀ।
ਠੀਕ ਹੈ।
ਉਹਨੇ ਕਿਉਂ ਨਹੀਂ ਖਾਧੇ?
ਉਹਦਾ ਦਿਲ ਨਹੀਂ ਕਰ ਰਿਹਾ ਹੋਣਾ।
ਕੇਲੇ ਟੀਵੀ ਸੀਗੇ।
ਓ ਯਾਰ, ਟੀਵੀ ਕਿੱਥੋਂ ਆ ਗਿਆ ਹੁਣ? ਟੀਵੀ ਤੂੰ ਪਤਾ ਨਹੀਂ ਕਿੱਥੋਂ ਲੈ ਆਇਆ ਨਾ ਯਾਰ।
ਅੱਛਾ, ਇੱਕ ਸਵਾਲ ਹੋਰ ਤੇਰੇ ਲਈ।
ਹਾਂ।
ਇਹ ਪੰਜ ਹਜ਼ਾਰ ਦਾ ਨਹੀਂ, ਇਹ ਉਨੱਤੀ ਹਜ਼ਾਰ ਦਾ ਸਵਾਲ ਹੈ ਤੇਰੇ ਲਈ।
ਅੱਛਾ।
ਹਾਥੀ ਵੀ ਓਰੀਜਨਲ, ਕੇਲੇ ਵੀ ਓਰੀਜਨਲ।
ਹੂੰ ਹੂੰ
ਹੁਣ ਤੂੰ ਇਹ ਦੱਸ, ਹਾਥੀ ਨੇ ਕਿਉਂ ਨਹੀਂ ਖਾਧੇ?
ਕੇਲੇ ਪਲਾਸਟਿਕ ਦੇ ਹੋਣੇ।
ਹਾਥੀ ਟੀਵੀ ਸੀਗਾ।
ਉਹ ਸਾਲਾ ਟੀਵੀ ਕਿੱਥੋਂ ਆ ਗਿਆ ਹੁਣ ਯਾਰ ਫਿਰ? ਪੈਸੇ ਨਾ ਦੇ, ਤੂੰ ਰਹਿਣ ਦੇ, ਛੱਡ ਤੂੰ।
ਬਸ ਹੋ ਗਈ।
ਤੁਹਾਡੇ ਤੇ ਤਰਸ ਵੀ ਆਉਂਦਾ, ਬੇਟਾ ਕੋਈ ਹੋਰ ਕੰਮ ਸਿੱਖ ਲਓ, ਕੋਈ ਵੈਲਡਿੰਗ ਦਾ ਸਿੱਖ ਲਓ, ਕੋਈ ਏਡਾ ਅੱਛੇ ਅੱਛੇ ਕੰਮ ਆ ਦੁਨੀਆ ਦੇ ਵਿੱਚ।